ਮੰਮੀ, ਤੁਸੀਂ ਕਿਉਂ ਉਹਦੇ ਨਾਲ ਪੰਗੇ ਲਈ ਜਾਂਦੇ ਹੋ? ਆਪਾਂ ਤੈਨੂੰ ਘਰੋਂ ਕਢਵਾਉਣਾ, ਆਪਾਂ ਨੂੰ ਮੱਥਾ ਮਾਰਨ ਦੀ ਕੀ ਲੋੜ ਆ? ਆਪਣਾ ਕੰਮ ਆ ਅਨਮੋਲ ਨੂੰ ਆਪਦੇ ਵੱਸ 'ਚ ਕਰਨਾ। ਜਦੋਂ ਉਹ ਵੱਸ 'ਚ ਹੋ ਗਿਆ, ਇਹ ਤਾਂ ਘਰੋਂ ਨਿਕਲ ਹੀ ਲੈ।
ਉਹੀ ਤਾਂ ਤੈਨੂੰ ਮੈਂ ਕਹਿ ਰਹੀ ਆ, ਅਨਮੋਲ ਨੂੰ ਮਾਂ ਦਾ ਪਿਆਰ ਨਹੀਂ ਮਿਲਿਆ। ਜੇ ਮੈਂ ਉਹਦੀ ਮਾਂ ਬਣ ਜਾ, ਇਹਨੂੰ ਤਾਂ ਉਹ ਫਿਰ ਘਰੋਂ ਕੱਢ ਹੀ ਦਊਗਾ।
ਬਸ ਮੰਮੀ, ਆਪਾਂ ਅਨਮੋਲ ਤੋਂ ਇਹੀ ਕਰਵਾਉਣਾ।
ਹੂੰ, ਆਪਾਂ ਆਪਦਾ ਨਾਟਕ ਸ਼ੁਰੂ ਕਰਦੇ ਆਂ, ਆ ਲੈਣ ਦੇ ਅਨਮੋਲ ਨੂੰ ਘਰੇ।
ਨਾਟਕ ਤਾਂ ਸ਼ੁਰੂ ਕਰਨਾ ਹੀ ਪੈਣਾ ਮੰਮੀ ਆਪਾਂ ਨੂੰ, ਆਖਰ ਸ਼ਰੀਕਨ ਨੂੰ ਘਰੋਂ ਜੋ ਕੱਢਣਾ। ਪਰ ਤੁਹਾਨੂੰ ਪਤਾ ਨਾ ਆਪਾਂ ਨਾਟਕ ਕਿਵੇਂ ਕਰਨਾ।
ਕੋਈ ਗੱਲ ਨਹੀਂ, ਆ ਲੈਣ ਦੇ ਅਨਮੋਲ ਨੂੰ। ਅਹੀ ਜੀ ਐਕਟਿੰਗ ਕਰੂੰਗੀ, ਉਹਨੂੰ ਤਾਂ ਇਹ ਵੀ ਨਹੀਂ ਪਤਾ ਲੱਗਣਾ ਵੀ ਮੇਰੀ ਤਾਈ ਉਹੀ ਹੈ ਇਹ ਜਿਹੜੀ।
ਇਹਨੂੰ ਕੀ ਹੋ ਗਿਆ ਮੰਮੀ?
ਇਹ ਤਾਂ ਮੈਨੂੰ ਇਹੀ ਲੱਗਦਾ ਵੀ ਉਹੀ ਗੱਲ ਹੋ ਗਈ ਜਿਹਦਾ ਆਪਾਂ ਨੂੰ ਡਰ ਸੀ।
ਆ ਕਿਹਦਾ ਫੋਨ ਆ ਗਿਆ ਹੁਣ? ਵੀਰੇ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਬਹੁਤ ਵਧਾਈਆਂ ਵੀਰੇ ਤੁਹਾਨੂੰ। ਲੈ ਮੈਂ ਕਿਉਂ ਨਾ ਆਉਂਗੀ, ਮੈਂ ਤਾਂ ਜ਼ਰੂਰ ਆਉਂਗੀ। ਮੈਂ ਹੁਣੇ ਕਹਿੰਦੀ ਟੋਨੀ ਨੂੰ ਵੀ ਮੈਨੂੰ ਛੱਡਣ ਆ ਜਾਊਗਾ। ਮੈਨੂੰ ਤਾਂ ਚਾਅ ਇੰਨਾ ਚੜਿਆ ਪਿਆ, ਮੇਰੇ ਤਾਂ ਇੰਝ ਹੀ ਕਰਦਾ ਵੀ ਉੱਡ ਕੇ ਆ ਜਾ। ਚੱਲ ਵੀਰੇ, ਤੁਸੀਂ ਫੋਨ ਰੱਖੋ, ਮੈਂ ਕਹਿੰਦੀ ਹਾਂ ਟੋਨੀ ਨੂੰ ਮੈਂ ਹੁੰਨੀ ਆ ਤਿਆਰ ਤੇ ਫਿਰ ਮੈਂ ਆਉਣੀ ਆ। ਠੀਕ ਹੈ ਵੀਰੇ।
ਨੀ ਕਾਹਦਾ ਚਾ ਚੜਿਆ ਪਿਆ, ਕਿੱਥੇ ਜਾਣਾ ਤੂੰ?
ਮੰਮੀ, ਮੈਂ ਤਾਂ ਇਹਨਾਂ ਦੇ ਜੱਬ ਖਾਨੇ 'ਚ ਭੁੱਲ ਹੀ ਗਈ ਸੀ ਵੀ ਮੈਂ ਤਾਂ ਭਾਬੀ ਦਾ ਜਾਪਾ ਸਾਂਭਣ ਜਾਣਾਗਾ।
ਜੇ ਤੂੰ ਜਾਏਂਗੀ ਫਿਰ ਮੇਰੇ ਕੋਲ ਕੌਣ ਰਹੂਗਾ?
ਮੰਮੀ, ਆ ਕਿਵੇਂ ਦੀਆਂ ਗੱਲਾਂ ਕਰਦੇ ਹੋ? ਮੇਰਾ ਪੇਕੇ ਘਰੇ ਜਾਏ ਬਿਨਾਂ ਸਰਨਾ ਨਹੀਂ ਹੈਗਾ।
ਮੈਂ ਤੈਨੂੰ ਜਾਣ ਤੋਂ ਨਹੀਂ ਰੋਕਦੀ, ਪਰ ਮੈਂ ਇਹ ਕਹਿਣੀ ਆ ਵੀ ਮੇਰਾ ਕੱਲੀ ਦਾ ਔਖਾ ਹੋ ਜੂ ਤੇਰੇ ਬਿਨਾ।
ਮੰਮੀ, ਤੁਸੀਂ ਫਿਕਰ ਨਾ ਕਰੋ, ਮੈਂ ਦੀਦੀ ਨੂੰ ਫੋਨ ਕਰਤਾ ਸੀ ਵੀ ਦੀਦੀ ਜੇ ਮੈਨੂੰ ਜਾਣਾ ਪੈ ਗਿਆ ਤਾਂ ਤੁਸੀਂ ਆ ਜਾਓ ਮੰਮੀ ਕੋਲ।
ਓਹੋ, ਤੂੰ ਕੁੜੀ ਨੂੰ ਕਿਉਂ ਤੰਗ ਕੀਤਾ?
ਲੈ ਮੰਮੀ, ਤੰਗ ਕਰਨ ਵਾਲੀ ਕੀ ਗੱਲ ਆ? ਆਖਰ ਉਹ ਇਸ ਘਰ ਦੀ ਕੁੜੀ ਆ, ਨਾਲੇ ਚਾਰ ਦਿਨ ਲਾਜੂ ਬਹਾਨੇ ਨਾਲ।
ਚੱਲ ਕਰ ਲੈ ਤੂੰ ਤਿਆਰੀ, ਮੈਂ ਟੋਨੀ ਨੂੰ ਕਹਿ ਦੇਣੀ ਆ ਤੈਨੂੰ ਛੱਡੇ ਆਊਗਾ। ਨਾਲੇ ਇਹ ਦੱਸ ਦੇ ਵੀ ਕਿੰਨੇ ਕੁ ਦਿਨ ਲਾਏਂਗੀ ਤੂੰ?
ਮੰਮੀ, ਗੁੜੀਆ ਨਾ ਵੱਡੇ ਆਪਰੇਸ਼ਨ ਨਾਲ ਹੋਈ ਆ, ਵੀਹ ਬਾਈ ਦਿਨ ਤਾਂ ਮੈਂ ਕਟਾ ਕੇ ਆਉਂਗੀ ਉਹਨਾਂ ਨਾਲ।
ਹਾਂ, ਇਹ ਸਮੇਂ ਤਾਂ ਜਾਣਾ ਹੀ ਪਊਗਾ ਤੈਨੂੰ। ਚੱਲ ਕੋਈ ਗੱਲ ਨਹੀਂ, ਤੂੰ ਜਾ।
ਚੱਲ ਮੰਮੀ, ਮੈਂ ਤਿਆਰੀ ਕਰ ਲਾਂ ਅੰਦਰ ਜਾ ਕੇ, ਫਿਰ ਮੈਨੂੰ ਟੋਨੀ ਛੱਡ ਆਉਣਗੇ।
ਆਹੋ, ਲੰਘਾ ਦੇ ਵਿਚਾਰਿਆਂ ਦਾ ਟਾਈਮ। ਕੱਲ ਦਾ ਗਿਆ ਟੋਨੀ। ਚੱਲ ਕੋਈ ਗੱਲ ਨਹੀਂ, ਜੇ ਰਾਤ ਲਾ ਲਈ, ਪਰ ਮੈਂ ਇੱਕ ਵਾਰੀ ਕਹਿ ਤਾਂ ਦੇਵਾਂ ਵੀ ਕਿਤੇ ਭੁੱਲ ਨਾ ਜਾਈ ਆਉਂਦਾ ਆਉਂਦਾ ਕੁੜੀ ਨੂੰ ਲੈ ਆਈ। ਆਹ ਕੌਣ ਆ ਗਿਆ? ਫੇਰ ਲਾਉਣੀ ਆ ਫੋਨ।
ਦਾਦੀ ਲੈ ਮਾਂ, ਫੋਨ ਲਾਈ ਜਾਨੀ ਹੈਗੀ, ਤੇਰੀ ਧੀ ਤਾਂ ਬਾਹਰ 'ਚ ਖੜੀ ਆ ਆ ਕੇ।
ਲੈ ਆ ਗਈ ਮੇਰੀ ਧੀ, ਹਾਏ ਹਾਏ, ਜਿਉਂਦੀ ਵਸਦੀ ਰਹਿ।
ਪਤਾ ਮੈਨੂੰ ਕਿੰਨੀ ਯਾਦ ਆ ਰਹੀ ਸੀ, ਨਾਲੇ ਮੈਂ ਆਉਣਾ ਨਹੀਂ ਸੀ, ਨਾਲੇ ਮੈਨੂੰ ਭਰਜਾਈ ਨੇ ਤਾਂ ਕੱਲ ਹੀ ਫੋਨ ਕਰਤਾ ਸੀ ਵੀ ਮੈਂ ਜਾ ਰਹੀ ਆ, ਤੂੰ ਆ ਜੀ ਭੈਣੇ।
ਲੈ ਆ ਤਾਂ ਤੂੰ ਚੰਗਾ ਕੀਤਾ ਜਿਹੜਾ ਆ ਗਈ ਮੇਰੇ ਕੋਲ। ਮੈਂ ਤਾਂ ਐ ਸੋਚਦੀ ਸੀ ਮੇਰਾ ਜੀ ਕਿਵੇਂ ਲੱਗੂ, ਵਿਸ਼ਾਲੀ ਤਾਂ ਵਗ ਗਈ।
ਉਹ ਮਾਂ, ਹੁਣ ਸਾਰੀਆਂ ਗੱਲਾਂ ਇੱਥੇ ਹੀ ਖੜੀ ਕਰੀ ਜਾਏਂਗੀ ਕਿ ਅੰਦਰ ਵੀ ਲੈ ਕੇ ਜਾਏਂਗੀ?
ਓਹੋ, ਮੈਂ ਤਾਂ ਭੁੱਲ ਹੀ ਗਈ ਸੀ ਧੀ ਦੇ ਚਾਅ ਚਾਅ ਚ। ਬਾਹਰ ਤਾਂ ਇੰਨੀ ਠੰਡ ਹੈ, ਚੱਲ ਪੁੱਤ ਅੰਦਰ ਚੱਲੀਏ।
ਚਲੋ ਤੁਸੀਂ ਮਾਮਾ ਧੀਆਂ ਕਰੋ ਗੱਲਾਂ, ਮੈਂ ਨਾ ਮਾੜਾ ਜਿਹਾ ਕੰਮ ਜਾ ਕੇ ਆਉਣਾ।
ਛੇਤੀ ਆ ਜੀ ਵੀਰੇ, ਕਿਤੇ ਉੱਥੇ ਟਾਈਮ ਲਾ ਦੇ।
ਕੋਈ ਨਾ ਭੈਣੇ, ਤੁਸੀਂ ਬੈਠੋ, ਮੈਂ ਆ ਗਿਆ।
ਲੈ, ਦੀਦੀ ਵੀ ਆ ਗਏ। ਮੈਂ ਐਂ ਕਰਦੀ ਹਾਂ, ਅਨਮੋਲ ਨੂੰ ਦੱਸਦੀ ਹਾਂ। ਜੀ, ਬਾਹਰ ਦੀਦੀ ਆਏ ਨੇ।
ਅੱਛਾ, ਭੈਣ ਆ ਗਈ।
ਹਾਂਜੀ
ਚੱਲ ਤੂੰ ਐਂ ਕਰ, ਬੈਠ, ਮੈਂ ਭੈਣ ਨੂੰ ਮਿਲਿਆ ਮੈਂ।
ਹਾਂਜੀ। ਕੀ ਹੋਇਆ ਅਨਮੋਲ, ਰੁਕ ਕਾਹਤੋਂ ਗਏ?
ਉਹ ਮੈਂ ਤਾਂ ਤਾਂ ਰੁਕ ਗਿਆ ਵੀ ਭੈਣ ਹੁਣੀ ਆਈ ਐ, ਉਹਨਾਂ ਨੂੰ ਚਾਹ ਪਾਣੀ ਪੀ ਲੈਣ ਦੇ, ਮੈਂ ਫੇਰ ਹੀ ਮਿਲ ਕੇ ਆਉਂਗਾ।
ਅੱਛਾ, ਵਿਸ਼ਾਲੀ ਵੀ ਨਹੀਂ ਘਰੇ ਹੈਗੀ ਤੇ ਜੇ ਮੈਂ ਰਸੋਈ 'ਚ ਚਾਹ ਬਣਾਉਣ ਗਈ, ਤਾਈ ਨੇ ਦੇਖ ਲਿਆ, ਉਹ ਕਲੇਸ਼ ਕਰਨਗੇ। ਕੀ ਕਰਾਂ ਮੈਂ?
ਲੈ ਕਲੇਸ਼ ਕਿਉਂ ਕਰਨਗੇ? ਤੂੰ ਕਿਹੜਾ ਆਪਣੇ ਵਾਸਤੇ ਚਾਹ ਪਾਣੀ ਬਣਾਉਣਾ, ਤੂੰ ਤਾਂ ਭੈਣ ਵਾਸਤੇ ਹੀ ਚਾਹ ਪਾਣੀ ਬਣਾਉਣਾ ਹੈ। ਚੱਲ ਛੱਡ ਯਾਰ, ਤੂੰ ਐਂ ਕਰ, ਆਪਣੇ ਚੁੱਲ੍ਹੇ ਤੇ ਚਾਹ ਪਾਣੀ ਬਣਾ ਲਾ, ਭੈਣ ਨੂੰ ਤਾਂ ਨਾ ਪਤਾ ਲੱਗੇ ਵੀ ਇਹਨਾਂ ਦੇ ਘਰੇ ਆਹ ਕੁੱਤ ਕਲੇਸ਼ ਚੱਲਦਾ। ਤੂੰ ਆਪਣੇ ਚੁੱਲ੍ਹੇ ਤੇ ਬਣਾ ਲਾ।
ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਬਣਾ ਦਿੰਦੀ ਹਾਂ।
ਜਾ ਆਪਣੇ ਚੁੱਲ੍ਹੇ ਤੇ ਬਣਾ ਲਾ, ਮੈਂ ਫੇਰ ਹੀ ਮਿਲੂੰਗਾ ਉਹਨਾਂ ਨੂੰ।
ਚਲ ਬੈਠੋ ਤੁਸੀਂ, ਮੈਂ ਆਈ।
ਹਾਂ, ਜੇ ਰਸੋਈ 'ਚ ਬਣਾਉਂਦੀ ਤਾਂ ਤਾਈ ਫੇਰ ਐਵੇਂ ਕੁੱਤ ਕਲੇਸ਼ ਕਰਦੀ, ਭੈਣ ਕੀ ਸੋਚੂਗੀ ਵੀ ਇਹਨਾਂ ਦੇ ਘਰੇ ਆਹ ਕੁਛ ਚੱਲਦਾ ਗਾ।
ਲੈ ਪੁੱਤ ਤੂੰ ਬੈਠ, ਮੈਂ ਤੇਰੇ ਲਈ ਚਾਹ ਪਾਣੀ ਲੈ ਕੇ ਆਈ। ਚੰਗਾ
ਕਿਉਂ ਮਾਂ, ਤੂੰ ਕਿਉਂ ਜਾਨੀ ਹੈ? ਉਹ ਹੈਗੀ ਤਾਂ ਹੈਗੀ ਹੈ ਨੌਕਰਾਣੀ।
ਪੁੱਤ, ਉਹ ਤਾਂ ਮੈਂ ਅੱਡ ਕਰਤੀ ਸੀ, ਮੈਂ ਆਪੇ ਬਣਾ ਕੇ ਲਿਆਉਣੀ ਆ ਚਾਹ।
ਕਿਉਂ, ਉਹਨੂੰ ਤੂੰ ਅੱਡ ਕਿਉਂ ਕਰਤਾ?
ਵਿਸ਼ਾਲੀ ਇਹਨੂੰ ਦੇਖ ਕੇ ਜਰਦੀ ਨਹੀਂ ਸੀ ਨਾ, ਉੱਤੋਂ ਇਹ ਘੱਟ ਐ, ਬਾਹਲੀ ਤੇਜ਼ ਕਹਾਉਂਦੀ ਆਪਦੇ ਆਪ ਨੂੰ। ਮੈਂ ਕਿਹਾ ਭਾਈ ਆਪਦੀ ਆਕੜ ਆਪਦੇ ਕੋਲੇ ਰੱਖ।
ਓਹੋ ਮੰਮੀ, ਤੁਸੀਂ ਕਿਹੜਾ ਘੱਟ ਹੋ, ਦੋਵੇਂ ਸੱਸ ਨੂੰਹਾਂ ਇੱਕ ਵਰਗੀਆਂ ਦੋਵੇਂ। ਨਾਲੇ ਤੁਹਾਡੇ ਕੋਲ ਤਾਂ ਵਧੀਆ ਮੌਕਾ ਸੀ ਅਨਮੋਲ ਦੀ ਘਰ ਵਾਲੀ ਨੂੰ ਆਪਣੇ ਵੱਸ 'ਚ ਕਰਨ ਦਾ, ਨਾਲੇ ਦੋਵੇਂ ਤੁਸੀਂ ਰਾਜ ਕਰਦੀਆਂ।
ਨਾ ਉਹ ਕਿਵੇਂ? ਇਹ ਤਾਂ ਸਾਨੂੰ ਲਵੇ ਨਹੀਂ ਲੱਗਣ ਦਿੰਦੀ, ਤੂੰ ਕਹਿੰਨੀ ਇਹ ਤੋਂ ਸੇਵਾ ਕਰਾਉਂਦੀ ਆ।
ਲੈ ਸੁਣ ਫਿਰ ਮੰਮੀ, ਮੇਰੇ ਕੋਲ ਇੱਕ ਸਕੀਮ ਹੈ ਜਿਹਦੇ ਨਾਲ ਇਹ ਆਪਣੇ ਵੱਸ 'ਚ ਹੋ ਜੂਗੀ। ਜੇ ਇਹ ਆਪਣੇ ਵੱਸ 'ਚ ਹੋ ਗਈ ਤਾਂ ਅਨਮੋਲ ਤਾਂ ਆਪਣੀ ਮੁੱਠੀ 'ਚ ਹੈ।
ਅੱਛਾ, ਇਹੀ ਜੀ ਕਹੀ ਜੀ ਸਕੀਮ ਹੈ ਜਿਹੜਾ ਅਨਮੋਲ ਆਪਣੀ ਮੁੱਠੀ 'ਚ ਹੋ ਜੂ?
ਲੈ ਸੁਣ ਮਾਂ ਫਿਰ।
ਸਕੀਮ ਤਾਂ ਤੇਰੀ ਬਹੁਤ ਵਧੀਆ ਹੈ, ਲੱਗਦਾ ਕੰਮ ਵੀ ਕਰੂਗੀ।
ਤੂੰ ਕੰਮ ਛੱਡ ਮਾਂ, ਇਹ ਤਾਂ ਸਾਹ ਵੀ ਨਾ ਆਪਾਂ ਤੋਂ ਪੁੱਛ ਕੇ ਲਿਆ ਕਰੂਗੀ।
ਦੇਖ ਲੈਨੇ ਆ ਫਿਰ ਤੇਰੀ ਸਕੀਮ ਤੇ ਕੰਮ ਕਰਕੇ।
ਚੱਲ ਫਿਰ ਹੋ ਜਾ ਸ਼ੁਰੂ।
ਸਿਮਰ, ਚਾਹ ਲੈ ਕੇ ਆ ਪੁੱਤ।
ਹੈ ਅੱਜ ਕੀ ਮੈਂ ਤਾਈ ਨੇ ਮੈਨੂੰ ਕਹਿਤਾ ਵੀ ਚਾਹ ਬਣਾ ਲਾ, ਮੈਂ ਤਾਂ ਪਹਿਲੇ ਹੀ ਬਣਾਉਣ ਲੱਗੀ ਸੀ ਦੀਦੀ ਵਾਸਤੇ ਚਾਹ।
ਮਾਂ, ਜਿਹੜੀ ਤੈਨੂੰ ਸਕੀਮ ਦੱਸੀ ਹੈ ਨਾ, ਉਹ ਤੇ ਡਟੀ ਰਹੀ, ਕਿਤੇ ਪਿੱਛੇ ਹਟ ਜੇ ਹੁਣ।
ਹੋਰ ਦੀਦੀ ਠੀਕ ਹੋ ਤੁਸੀਂ?
ਹਾਂ ਸਿਮਰ, ਮੈਂ ਵਧੀਆ, ਤੂੰ ਦੱਸ ਠੀਕ ਆ?
ਹਾਂਜੀ, ਮੈਂ ਵੀ ਵਧੀਆ।
ਲੈ ਤੂੰ ਤਾਂ ਸਿਮਰ ਚਾਹ ਬਣਾਈ ਬੈਠੀ ਸੀ ਮੇਰੀ ਧੀ ਵਾਸਤੇ ਹੈ।
ਹਾਂਜੀ, ਉਹ ਵਿਸ਼ਾਲੀ ਵੀ ਘਰੇ ਹੈ ਨਹੀਂ ਸੀ, ਮੈਂ ਕਿਹਾ ਕਿੱਥੇ ਤੁਸੀਂ ਔਖੇ ਹੋਵੋਗੇ ਤਾਂ ਮੈਂ ਬਣਾਤੀ ਚਾਹ।
ਚੱਲ ਚੰਗਾ ਕਰਿਆ। ਅਨਮੋਲ ਕਿੱਥੇ ਐ? ਉਹ ਵੀ ਮਿਲ ਲੈਂਦਾ ਕੁੜੀ ਨੂੰ।
ਹਾਂਜੀ ਤਾਈ ਜੀ, ਅਨਮੋਲ ਆਉਂਦੇ ਸੀ ਦੀਦੀ ਨੂੰ ਮਿਲਣ, ਫਿਰ ਕਹਿੰਦੇ ਵੀ ਪਹਿਲਾਂ ਦੀਦੀ ਨੂੰ ਚਾਹ ਪਾਣੀ ਪੀ ਲੈਂਦੇ ਫਿਰ ਮਿਲਿਆ ਆਉਣਾ।
ਚੱਲ ਕੋਈ ਨਹੀਂ, ਹੁਣ ਤਾਂ ਮੈਂ ਆਪੇ ਮਿਲ ਆਉਂਗੀ, ਨਾਲੇ ਉਹਦੇ ਕੰਨ ਖਿੱਚ ਕੇ ਆਉਂਗੀ ਵੀ ਮੈਨੂੰ ਮਿਲਣ ਕਾਹਤੋਂ ਨਹੀਂ ਆਇਆ ਉਹ।
ਠੀਕ ਹੈ ਦੀਦੀ ਜੀ।
ਲੈ ਪੁੱਤ, ਗੱਲਾਂ ਗੱਲਾਂ ਚ ਰਮਨ ਤੂੰ ਤਾਂ ਚਾਹ ਠੰਡੀ ਕਰੀ ਜਾਨੀ ਆ, ਇਹ ਪੀ ਲੈ ਨਾ ਪਹਿਲਾਂ।
ਕੋਈ ਨਾ ਮਾਂ, ਪੀਨੀ ਆ।
ਲੈ ਭੈਣ ਆ ਗਈ। ਸਤਿ ਸ੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ, ਕਿਵੇਂ ਅਨਮੋਲ?
ਵਧੀਆ ਭੈਣੇ, ਤੂੰ ਦੱਸ ਠੀਕ ਹੈ?
ਨਾ ਤੂੰ ਮੈਨੂੰ ਬਾਹਰ ਕਿਉਂ ਨਹੀਂ ਮਿਲਣ ਆਇਆ?
ਉਹ ਭੈਣੇ, ਮੈਂ ਤਾਂ ਕੰਮ ਜਾ ਕਰੀ ਜਾਂਦਾ ਸੀ, ਮੈਂ ਸੋਚਿਆ ਚੱਲ ਭੈਣ ਨੂੰ ਚਾਹ ਪਾਣੀ ਪੀ ਲੈਂਦੇ, ਮੈਂ ਫੇਰ ਹੀ ਮਿਲ ਕੇ ਆਉਂਗਾ।
ਉਹ ਤਾਂ ਸਭ ਠੀਕ ਹੈ ਅਨਮੋਲ, ਪਰ ਮੈਨੂੰ ਇੱਕ ਗੱਲ ਦੱਸ, ਤੁਸੀਂ ਦੋਵਾਂ ਭਰਾਵਾਂ ਨੇ ਘਰ ਦੀ ਕੀ ਹਾਲਤ ਬਣਾਈ ਆ? ਨਾਲੇ ਤੂੰ ਦਿਹਾੜੀ ਕਿਉਂ ਕਰਨ ਲੱਗ ਗਿਆ?
ਹੋਰ ਭੈਣੇ ਮੈਂ ਕੀ ਕਰਦਾ, ਆਪਦਾ ਪਰਿਵਾਰ ਤਾਂ ਪਾਲਣਾ ਹੀ ਸੀ ਨਾ। ਇਹਨਾਂ ਨੇ ਤਾਂ ਮੈਨੂੰ ਫੈਕਟਰੀ ਚੋਂ ਕੱਢਤਾ ਤੇ ਨਾਲੇ ਸਾਨੂੰ ਇਹ ਕਹਿਤਾ ਇਹਨਾਂ ਨੇ ਵੀ ਤੂੰ ਤੇ ਸਿਮਰ ਨੇ ਘਰ ਦੀ ਕੋਈ ਵੀ ਚੀਜ਼ ਨੂੰ ਹੱਥ ਨਹੀਂ ਲਾਉਣਾ। ਹੁਣ ਫੇਰ ਅਸੀਂ ਦੱਸ ਕੀ ਕਰਦੇ?
ਅਨਮੋਲ, ਤੈਨੂੰ ਪਤਾ ਤਾਂ ਹੈਗਾ ਮੰਮੀ ਦੇ ਸੁਭਾਅ ਦਾ, ਤੂੰ ਸਿਮਰ ਨੂੰ ਸਮਝਾ ਦਿੰਦਾ।
ਮੈਂ ਸਿਮਰ ਨੂੰ ਕੀ ਸਮਝਾਉਂਦਾ ਭੈਣੇ, ਕਦੇ ਤਾਂ ਇਹ ਸਾਡੇ ਨਾਲ ਚੰਗੇ ਬਣ ਜਾਂਦੇ ਆ, ਕਦੇ ਮਾੜੇ ਬਣ ਜਾਂਦੇ ਆ। ਮੇਰਾ ਤਾਂ ਕੋਈ ਰਿਸ਼ਤਾ ਹੀ ਨਹੀਂ ਹੈਗਾ ਹੁਣ ਇਹਨਾਂ ਨਾਲ।
ਚੱਲ ਕੋਈ ਨਾ, ਹੁਣ ਮੈਂ ਆ ਗਈ ਨਾ, ਸਭ ਕੁਝ ਠੀਕ ਹੋ ਜਾਊਗਾ। ਪਹਿਲਾਂ ਨਾ ਮੰਮੀ ਵਿਸ਼ਾਲੀ ਦੀ ਚੱਕ ਚੱਕ ਕੇ ਸਾਰਾ ਘਰ ਖਰਾਬ ਕਰ ਦਿੰਦੀ ਸੀ।
ਪਰ ਦੀਦੀ ਮੈਨੂੰ ਐਂ ਦੱਸੋ, ਵਿਸ਼ਾਲੀ ਗਈ ਕਿੱਥੇ ਆ?
ਨਾ ਉਹਨੇ ਕਿੱਥੇ ਜਾਣਾ, ਉਹਦੀ ਭਰਜਾਈ ਦਾ ਜਾਪਾ, ਉੱਥੇ ਗਈ ਆ ਉਹ।
ਅੱਛਾ ਭੈਣੇ, ਫਿਰ ਤੈਨੂੰ ਤਾਂ ਹੀ ਇੱਥੇ ਛੱਡ ਕੇ ਗਈ ਆ ਉਹ।
ਉਹ ਕੌਣ ਆ ਮੈਨੂੰ ਇੱਥੇ ਛੱਡ ਕੇ ਜਾਣ ਵਾਲੀ? ਮੈਨੂੰ ਤਾਂ ਮੰਮੀ ਨੇ ਫੋਨ ਕੀਤਾ ਸੀ ਵੀ ਮੇਰਾ ਜੀ ਨਹੀਂ ਲੱਗਦਾ, ਚਾਰ ਕੁ ਦਿਨ ਆ ਜਾ।
ਚਲੋ ਐਂ ਕਰੋ, ਤੁਸੀਂ ਭੈਣ ਭਰਾ ਮਾਰੋ ਗੱਲਾਂ, ਮੈਂ ਬਾਹਰ ਕੰਮ ਕਰਦੀ ਹਾਂ।
ਹਾਂ ਕੋਈ ਨਾ ਸਿਮਰ, ਕਰ ਲਾ ਤੇ ਨਾਲੇ ਰੋਟੀ ਬਣਾ ਲਾ ਭੈਣ ਵਾਸਤੇ।
ਹਾਂਜੀ।
ਹਾਂ ਠੀਕ ਹੈ।
ਅਨਮੋਲ, ਮੇਰੀ ਕੰਨ ਖੋਲ ਕੇ ਗੱਲ ਸੁਣ ਲੈ, ਤੂੰ ਕੱਲ ਤੋਂ ਦਿਹਾੜੀ ਤੇ ਨਹੀਂ ਜਾਏਗਾ। ਤੇਰਾ ਫੈਕਟਰੀ 'ਚ ਹਿੱਸਾ, ਤੂੰ ਉੱਥੇ ਹੀ ਜਾਏਗਾ। ਨਾਲੇ ਇਕੱਠੇ ਕੰਮ ਕਰੋਗੇ, ਇਹ ਤੁਹਾਨੂੰ ਹੀ ਫਾਇਦਾ।
ਚੱਲ ਕੋਈ ਗੱਲ ਨਹੀਂ ਭੈਣੇ, ਤੂੰ ਗੱਲ ਕਰਕੇ ਦੇਖ ਲਈ ਜੇ ਤੇਰੀ ਮੰਨਦੇ ਆ। ਵੈਸੇ ਮੈਨੂੰ ਲੱਗਦਾ ਨਹੀਂ ਵੀ ਉਹ ਹੁਣ ਕਿਸੇ ਦੀ ਮੰਨਣਗੇ।
ਅਨਮੋਲ, ਮੈਨੂੰ ਪਤਾ ਟੋਨੀ ਮੇਰੀ ਕੋਈ ਵੀ ਗੱਲ ਨਹੀਂ ਮੋੜਦਾ ਹੈਗਾ, ਮੈਂ ਆਪੇ ਗੱਲ ਕਰੂੰਗੀ। ਐਂ ਕਰ, ਤੂੰ ਕਰ ਰੈਸਟ, ਮੈਂ ਕਰੂੰਗੀ ਉਹਦੇ ਨਾਲ ਗੱਲ।
ਠੀਕ ਆ ਭੈਣੇ, ਕੋਈ ਗੱਲ ਨਹੀਂ। ਚੱਲ ਕੀ ਪਤਾ ਰਮਨ ਦੀ ਗੱਲ ਹੀ ਮੰਨ ਲੈਣ ਟੋਨੀ ਹੋਰੇ, ਦੇਖੀ ਜਾਊ, ਨਹੀਂ ਦਿਹਾੜੀ ਤਾਂ ਕਰੀ ਜਾਂਦੇ ਆ।
ਲੈ ਦੇਖ ਲਾ, ਕਿੰਨਾ ਟਾਈਮ ਹੋ ਗਿਆ, ਅਨਮੋਲ ਕੋਲ ਹੀ ਬੈਠੀ ਐ। ਪਤਾ ਨਹੀਂ ਉਹਦੇ ਨਾਲ ਕੀ ਇੰਨੇ ਦੁੱਖ ਸੁੱਖ ਕਰਦੀ ਐ। ਐ ਨਹੀਂ ਵੀ ਬੁਲਾਇਆ ਤਾਂ ਮੇਰੀ ਮਾਂ ਨੇ ਐ, ਮੇਰੀ ਮਾਂ ਨਾਲ ਦੁੱਖ ਸੁੱਖ ਸਾਂਝੇ ਕਰ ਲਾਂ ਮੈਂ। ਹੂੰ।
ਨਾ ਮੰਮੀ, ਆਹ ਰਮਨ ਕੀ ਕਰਦੀ ਆ ਅਨਮੋਲ ਦੇ ਕਮਰੇ 'ਚ?
ਬੇ ਪੁੱਤ, ਉਹ ਤਾਂ ਉਹਦਾ ਦੁੱਖ ਸੁੱਖ ਹਾਲ ਚਾਲ ਪੁੱਛਦੀ ਐ, ਹੋਰ ਕੀ ਕਰਨਾ ਉਹਨੇ।
ਇਹਨੇ ਆਪਣੇ ਨਾਲ ਇੰਨਾ ਕੁਛ ਕਰਤਾ ਤੇ ਹਜੇ ਇਹ ਹਾਲ ਚਾਲ ਪੁੱਛਦੀ ਫਿਰਦੀ ਆ ਉਹਦਾ।
ਬੇ ਤੂੰ ਠੰਡਾ ਰਹਿ, ਜਿਹੜੀ ਸਕੀਮ ਆਪਾਂ ਨੂੰ ਰਮਨ ਨੇ ਦੱਸੀ ਹੈ ਨਾ, ਜੇ ਉਹ ਕੰਮ ਕਰ ਗਈ, ਅਨਮੋਲ ਦਾ ਸਾਰਾ ਕੁਝ ਹੀ ਆਪਣਾ ਹੋ ਜੂ।
ਇਹ ਜਾ ਕੀ ਦੱਸਤਾ ਮਾਂ, ਜਿਹੜੀ ਤੂੰ ਰਾਜੀ ਹੋਈ ਫਿਰਦੀ ਐ?
ਮੈਂ ਦੱਸਦੀ ਆ ਤੈਨੂੰ ਗੱਲ।
ਸਕੀਮ ਤਾਂ ਵਧੀਆ ਮਾਂ, ਜੇ ਕੰਮ ਕਰ ਜੇ ਤਾਂ।
ਵੇ ਤੂੰ ਤਾਂ ਹਰ ਟਾਈਮ ਪੁੱਠਾ ਹੀ ਸੋਚਿਆ ਕਰ। ਪਹਿਲਾਂ ਮੇਰੀ ਪੂਰੀ ਸਕੀਮ ਤਾਂ ਸੁਣ ਲਾ। ਜੇ ਘਿਓ ਸਿੱਧੀ ਉਂਗਲ ਨਾਲ ਨਾ ਨਿਕਲਿਆ, ਟੇਢੀ ਮੈਨੂੰ ਕਰਨੀ ਆਉਂਦੀ ਐ।
ਉਹ ਤਾਂ ਠੀਕ ਆ ਮਾਂ, ਜੇ ਕਿ ਉਹ ਟੇਢੀ ਉਂਗਲ ਨਾਲ ਵੀ ਨਾ ਨਿਕਲਿਆ ਫੇਰ?
ਫੇਰ ਕੀ, ਆਪਾਂ ਵੀ ਚਮਚੇ ਨਾਲ ਘਿਓ ਕੱਢ ਲਾਂਗੇ। ਵੈਸੇ ਵੀ ਚਮਚਿਆਂ ਦਾ ਰਿਵਾਜ ਹੈ, ਆਪਾਂ ਵੀ ਫਿਰ ਉਹੀ ਕਰਨਾ।
ਚਲੋ ਠੀਕ ਹੈ ਫਿਰ ਮੰਮੀ ਜੀ, ਜਿਵੇਂ ਤੁਹਾਨੂੰ ਠੀਕ ਲੱਗਦਾ।
ਸਿਮਰ, ਆ ਕਿੱਥੇ ਲੈ ਕੇ ਚੱਲੀ ਐ?
ਦੀਦੀ ਜੀ, ਆ ਤਾਂ ਮੈਂ ਰੋਟੀ ਬਣਾਉਣ ਲੈ ਕੇ ਚੱਲੀ ਆ ਚੁੱਲ੍ਹੇ ਕੋਲ।
ਕਿਉਂ ਚੁੱਲ੍ਹੇ ਤੇ ਕਿਉਂ ਬਣਾਏਂਗੀ? ਚੰਗਾ ਭਲਾ ਤਾਂ ਗੈਸ ਸਿਲੰਡਰ ਆਪਣੇ।
ਇਸ ਘਰ 'ਚ ਮੈਂ ਮੰਨਦੀ ਆ ਗੈਸ ਸਿਲੰਡਰ ਹੈਗਾ, ਪਰ ਸਾਡੇ ਲਈ ਤਾਂ ਚੁੱਲ੍ਹਾ ਹੀ ਆ, ਅਸੀਂ ਉਹਦੇ ਤੇ ਹੀ ਸਾਰਾ ਕੰਮ ਕਰਦੇ ਆ।
ਲੈ, ਕਿਉਂ ਤੂੰ ਚੁੱਲ੍ਹੇ ਤੇ ਬਣਾਏਂਗੀ ਇੰਨੀ ਠੰਡ 'ਚ? ਚੰਗਾ ਭਲਾ ਗੈਸ ਸਿਲੰਡਰ ਹੈ, ਤੂੰ ਉਰੇ ਰੋਟੀ ਬਣਾ, ਕੁਛ ਨਹੀਂ ਹੁੰਦਾ।
ਪਰ ਮੈਂ ਕਿਵੇਂ ਬਣਾ ਸਕਦੀ ਆ, ਤੁਹਾਨੂੰ ਪਤਾ ਤਾਂ ਹੈ ਤਾਈ ਜੀ।
ਤੂੰ ਨਾ ਤਾਈ ਦੀ ਟੈਨਸ਼ਨ ਨਾ ਲੈ, ਜਿੰਨਾ ਟਾਈਮ ਮੈਂ ਉਰੇ ਆ ਨਾ, ਤੈਨੂੰ ਤਾਈ ਕੁਛ ਨਹੀਂ ਕਹਿੰਦੀ ਹੈਗੀ। ਨਾਲੇ ਐਨੀ ਵੀ ਮਾੜੀ ਨਹੀਂ ਹੈਗੀ ਤਾਈ। ਤੂੰ ਕੰਮ ਕਰ ਤੇ ਤੈਨੂੰ ਤਾਈ ਕੁਛ ਨਹੀਂ ਕਹਿੰਦੀ। ਜੇ ਕੁਛ ਕਹੂਗੀ ਨਾ, ਮੈਂ ਆਪੇ ਕਹਿ ਦੂੰਗੀ।
ਪਰ ਦੀਦੀ ਜੀ, ਮੈਂ ਨਹੀਂ ਚਾਹੁੰਦੀ ਛੋਟੀ ਜੀ ਗੱਲ ਕਰਕੇ ਨਾ ਕਲੇਸ਼ ਹੋਵੇ ਘਰੇ। ਕੋਈ ਗੱਲ ਨਹੀਂ, ਮੈਂ ਚੁੱਲ੍ਹੇ ਤੇ ਬਣਾ ਲੈਂਦੀ ਆ।
ਕੋਈ ਕਲੇਸ਼ ਨਹੀਂ ਹੁੰਦਾ ਹੈਗਾ। ਮੈਂ ਰੋਟੀ ਬਣਾਉਣੀ ਆ ਤੇ ਤੂੰ ਖਾ ਲੈ, ਕੋਈ ਤੈਨੂੰ ਕੁਛ ਨਹੀਂ ਕਹਿੰਦਾ।
ਬੂ ਮੈਂ ਮਰ ਜਾ, ਵਿਸ਼ਾਲੀ ਦੇ ਜਾਣ ਦੇ ਚੱਕਰਾਂ 'ਚ ਤੇ ਰਮਨ ਦੇ ਆਉਣ ਦੇ ਚੱਕਰਾਂ 'ਚ ਮੈਂ ਤਾਂ ਹੀ ਭੁੱਲ ਗਈ ਵੀ ਸਿਮਰ ਨੂੰ ਉਲਟੀਆਂ ਕਿਉਂ ਲੱਗੀਆਂ ਸੀ। ਪਰ ਇਹ ਤੋਂ ਪੁੱਛ ਵੀ ਨਹੀਂ ਸਕਦੀ ਹੁਣ ਮੈਂ ਵੀ ਤੈਨੂੰ ਉਲਟੀਆਂ ਕਿਉਂ ਲੱਗੀਆਂ ਸੀ, ਪਰ ਪਤਾ ਤਾਂ ਕਰਨਾ ਹੀ ਪੈਣਾ ਹੈ। ਐਂ ਕਰਦੀ ਆਂ, ਰਮਨ ਨੂੰ ਭੁਲੋ ਕੇ ਪੁੱਛਦੀ ਆਂ ਵੀ ਇਹਨੂੰ ਪੁੱਛ ਤੂੰ ਵੀ ਇਹਨੂੰ ਉਲਟੀਆਂ ਕਿਉਂ ਲੱਗੀਆਂ ਸੀ। ਐਂ ਦੱਸ, ਕਰ ਲਈ ਗੱਲਬਾਤ ਅਨਮੋਲ ਨਾਲ? ਹੈਂ? ਨਾਲੇ ਮੈਨੂੰ ਇਹ ਦੱਸ ਵੀ ਰਸੋਈ ਚੋਂ ਤੈਂ ਭੇਜੀ ਐ, ਕੰਮ ਕਰਦੀ ਫਿਰਦੀ ਐ?
ਹਾਂ, ਮੈਂ ਭੇਜਿਆ ਮਾਂ, ਤੁਹਾਨੂੰ ਕੀ ਇਤਰਾਜ਼ ਆ?
ਨਾ ਨਾ, ਮੈਨੂੰ ਤਾਂ ਕਾਹਦਾ ਇਤਰਾਜ਼ ਹੈ, ਪਰ ਮੈਂ ਇਹ ਕਹਿਨੀ ਆ ਵੀ ਜੇ ਤੇਰੀ ਆਹ ਸਕੀਮ ਨਾ ਨਾ ਕੰਮ ਕੀਤੀ, ਫਿਰ ਮੈਂ ਇਹਨੂੰ ਮੁੜ ਕੇ ਉਹੀ ਹਾਲਾਤਾਂ 'ਚ ਲਿਆਉਂ, ਫਿਰ ਮੈਂ ਜਾਣਦੀ ਆ ਵੀ ਇਹਨੂੰ ਕਿਵੇਂ ਘਰੋਂ ਕੱਢਣਾ।
ਉਹ ਮੰਮੀ, ਆਪਣੀ ਸਕੀਮ ਵੀ ਕੰਮ ਕਰੂਗੀ ਤੇ ਆਪਣੇ ਮਗਰ ਵੀ ਲੱਗਣਗੇ। ਜਿਵੇਂ ਬੱਕਰੇ ਨੂੰ ਹਲਾਲ ਕਰਨ ਤੋਂ ਪਹਿਲਾਂ ਖਵਾਇਆ ਪਿਆਇਆ ਜਾਂਦਾ ਨਾ, ਉਹੀ ਕੰਮ ਕੀਤਾ ਜਾ ਰਿਹਾ ਹੁਣ ਇਹਨਾਂ ਨਾਲ ਆਪਾਂ।
ਚੱਲ ਚੰਗਾ, ਤੇਰੀ ਵੀ ਮੰਨ ਕੇ ਦੇਖ ਲੈਨੀ ਆ। ਰਮਨ, ਮੇਰੀ ਇੱਕ ਗੱਲ ਸੁਣ, ਮੇਰਾ ਇੱਕ ਕੰਮ ਕਰ ਦੇਂਗੀ?
ਹੁਣ ਤੁਹਾਨੂੰ ਕੀ ਕੰਮ ਪੈ ਗਿਆ, ਦੱਸੋ?
ਮੇਰੀ ਗੱਲ ਸੁਣ, ਜਦ ਕੱਲ ਵਿਸ਼ਾਲੀ ਨੇ ਜਾਣਾ ਸੀ ਨਾ, ਉਦੋਂ ਪਹਿਲਾਂ ਉਹਦੇ ਭਰਾ ਦਾ ਫੋਨ ਆਇਆ ਸੀ।
ਹੂੰ। ਹਾਂ। ਅੱਛਾ।
ਹਾਂ, ਤੇ ਉਦੋਂ ਇਹਨੂੰ ਸਿਮਰ ਨੂੰ ਉਲਟੀ ਲੱਗੀ ਸੀਗੀ।
ਤੇ ਫੇਰ?
ਮੈਂ ਇਹੀ ਪੁੱਛਦੀ ਆ ਵੀ ਕਾਹਤੋਂ ਲੱਗੀ ਸੀ, ਕਿਉਂ ਲੱਗੀ ਸੀ, ਮੈਨੂੰ ਪਤਾ ਕਰਕੇ ਦੱਸ ਸਾਰਾ।
ਮੰਮੀ, ਤੁਸੀਂ ਵੀ ਆਪਦੀਆਂ ਜਵਲੀਆਂ ਮਾਰੀ ਜਾਂਦੇ ਰਹਿੰਦੇ ਹੋ। ਇਹਨੂੰ ਉਲਟੀ ਭਾਵੇਂ ਕਿਸੇ ਮਰਜ਼ੀ ਤਰੀਕੇ ਨਾਲ ਲੱਗੀ ਹੋਵੇ, ਆਪਾਂ ਆਪਦਾ ਕੰਮ ਕਢਾਈਏ ਤੇ ਇਹਨੂੰ ਰਸਤੇ ਪਾਈਏ।
ਨਹੀਂ, ਮੈਂ ਤਾਂ ਐ ਕਹਿਨੀ ਆ ਵੀ ਕੱਲ ਨੂੰ ਜੇ ਇਹਨੇ ਆਪਦਾ ਪਰਿਵਾਰ ਵਧਾ ਲਿਆ, ਫਿਰ ਆਪਾਂ ਕੀ ਕਰਾਂਗੇ?
ਮੰਮੀ, ਤੁਸੀਂ ਕਿਉਂ ਟੈਨਸ਼ਨ ਲੈਂਦੇ ਹੁੰਦੇ ਹੋ? ਕਿਧਰੇ ਨਹੀਂ ਕੁਝ ਹੁੰਦਾ ਹੈਗਾ। ਹੁਣ ਤੁਸੀਂ ਐਂ ਕਰੋ, ਮੈਂ ਫੇਰ ਪੁੱਛੂੰਗੀ ਇਹਨੂੰ, ਦਸ ਮਿੰਟ ਮੈਨੂੰ ਆਰਾਮ ਕਰਨ ਦਿਓ, ਮੈਂ ਜਾਣੀ ਆ ਹਜੇ। ਮੈਂ ਦਸ ਮਿੰਟਾਂ ਬਾਅਦ ਇਹਨੂੰ ਜਦੋਂ ਮੈਨੂੰ ਜਾਗ ਆਊਗੀ, ਮੈਂ ਆਪੇ ਪੁੱਛ ਲੂੰਗੀ।
ਚੱਲ ਠੀਕ ਆ, ਪਰ ਮੇਰੀ ਸਿਆਣੀ ਧੀ ਬਣ ਕੇ ਕਰਦੀ ਐ ਨਾ ਕੰਮ।
ਕੋਈ ਨਾ ਮੰਮੀ, ਅੱਗੇ ਤੈਨੂੰ ਕਦੇ ਮੈਂ ਨਾ ਕੀਤੀ ਹੈ? ਪਹਿਲਾਂ ਮੈਨੂੰ ਇਹ ਦੱਸੋ।
ਚੱਲ ਠੀਕ ਆ, ਕਰ ਲਾ ਤੂੰ ਆਰਾਮ। ਚੱਲ, ਗੱਲ ਤਾਂ ਮੈਂ ਪਤਾ ਕਰਕੇ ਹੀ ਰਹੂੰਗੀ, ਜਿਵੇਂ ਮਰਜ਼ੀ ਸਹੀ। ਪੁੱਤ, ਵਧੀਆ ਹੋਇਆ ਆਪ ਸ਼ਾਲੀ ਦੇ ਮਗਰੋਂ ਇਹ ਆਪਣੀ ਆ ਗਈ ਰਮਨ, ਨਹੀਂ ਤਾਂ ਮੇਰਾ ਤਾਂ ਜੀਓ ਹੀ ਨਹੀਂ ਲੱਗਣਾ ਸੀਗਾ।
ਹੋਰ ਮੰਮੀ, ਸਹੀ ਗੱਲ ਹੈ।
ਤੂੰ ਫੈਕਟਰੀ ਨਹੀਂ ਜਾਣਾ?
ਉਹ ਫੈਕਟਰੀ ਜਾਂਦਾ ਸੀ ਮੰਮੀ ਮੈਂ ਮੈਂ ਤਾਂ ਤਾਂ ਹੀ ਆਇਆ ਸੀ ਤੇਰੇ ਕੋਲੇ।
ਹਾਂ। ਅੱਛਾ, ਚਲ ਟਾਈਮ ਨਾਲ ਲੰਘ ਜਾ ਪੁੱਤ।
ਹਾਂ।
ਵੀਰੇ, ਕਿੱਥੇ ਚੱਲਿਆ?
ਭੈਣੇ, ਮੈਂ ਤਾਂ ਫੈਕਟਰੀ ਚੱਲਿਆ ਸੀਗਾ।
ਕਿਉਂ ਕੱਲਾ ਕੱਲਾ? ਅਨਮੋਲ ਨਹੀਂ ਤੇਰੇ ਨਾਲ ਜਾਂਦਾ?
ਨਹੀਂ ਭੈਣੇ, ਉਹਨੂੰ ਮੈਂ ਆਪਦੇ ਨਾਲ ਨਹੀਂ ਲੈ ਕੇ ਜਾ ਸਕਦਾ। ਨਾਲੇ ਹੁਣ ਉਹਦਾ ਤੇ ਮੇਰਾ ਕੰਮ ਨਾ ਅੱਡ ਅੱਡ ਹੈ।
ਮੰਮੀ, ਤੁਸੀਂ ਸਮਝਾਇਆ ਨਹੀਂ ਇਹਨੂੰ? ਮੈਂ ਕੀ ਕਿਹਾ ਸੀ ਤੁਹਾਨੂੰ?
ਪੁੱਤ, ਮੈਂ ਤਾਂ ਬਹੁਤ ਸਮਝਾਇਆ ਸੀ, ਸਾਰੀ ਰਾਤ ਮੱਥਾ ਮਾਰਦੀ ਰਹੀ। ਹੁਣ ਮੈਂ ਕੀ ਕਰਾਂ, ਮੰਨੇ ਨਾ ਮੰਨੇ ਇਹਦੀ ਮਰਜ਼ੀ ਆ।
ਨਾਲੇ ਭੈਣੇ, ਹੁਣ ਮੈਂ ਉਹਨੂੰ ਆਪਦੇ ਨਾਲ ਨਹੀਂ ਲੈ ਕੇ ਜਾ ਸਕਦਾ ਤੇ ਕੰਮ ਮੈਂ ਕਰਾਂ ਤੇ ਮਾਲਕ ਉਹ ਕਹਾਵੇ।
ਉਹ ਭਰਾਵਾ, ਇੱਕ ਗੱਲ ਯਾਦ ਰੱਖ ਲੈ, ਜੇ ਤੂੰ ਫੈਕਟਰੀ ਦਾ ਮਾਲਕ ਬਣਨਾ ਨਾ ਤਾਂ ਇਹ ਗੱਲ ਮੇਰੀ ਯਾਦ ਰੱਖੀ, ਜੇ ਉਹਦੇ ਚੇਤੇ ਆ ਗਏ ਨਾ ਵੀ ਫੈਕਟਰੀ 'ਚ ਅੱਧਾ ਹਿੱਸਾ ਉਹਦਾ ਵੀ ਆ, ਫੇਰ ਤੈਨੂੰ ਪਤਾ ਲੱਗੂ ਵੀ ਫੈਕਟਰੀ ਵੇਚਣੀ ਆ ਜਾਂ ਉਹਨੂੰ ਹਿੱਸਾ ਦੇਣਾ ਜਾਂ ਅੱਧ ਕਰਨਾ। ਬਾਕੀ ਕਰਨੀ ਤਾਂ ਤੂੰ ਆਪਦੀ ਮਰਜ਼ੀ ਆ, ਮੇਰੀ ਗੱਲ ਮੰਨ ਕੇ ਦੇਖ ਲੈ।
ਉਹ ਤਾਂ ਤੇਰੀ ਗੱਲ ਠੀਕ ਹੈ ਭੈਣੇ।
ਚੱਲ ਤੂੰ ਚੁੱਪ ਕਰ ਜਾ, ਮੈਂ ਅਨਮੋਲ ਨੂੰ ਬੁਲਾਉਣੀ ਆ। ਅਨਮੋਲ, ਅਨਮੋਲ, ਉਰੇ ਆ।
ਹਾਂ ਭੈਣੇ। ਆ ਗਿਆ ਭੈਣੇ, ਦੋ ਮਿੰਟ।
ਤੂੰ ਉਹਨੂੰ ਕੁਛ ਨਹੀਂ ਬੋਲਣਾ ਹੈਗਾ, ਚੁੱਪ ਕਰਕੇ ਗੱਲ ਸੁਣ ਲੈ।
ਠੀਕ ਹੈ ਭੈਣੇ।
ਅਨਮੋਲ ਆ ਜਾ।
ਹਾਂ ਭੈਣੇ, ਕਿਵੇਂ ਬੁਲਾਇਆ ਮੈਨੂੰ?
ਨਾ ਤੂੰ ਕਿੱਧਰ ਤਿਆਰ ਹੋਇਆ?
ਮੈਂ ਕਿੱਧਰ ਤਿਆਰ ਹੋਣਾ ਭੈਣੇ, ਠੰਡ ਜੀ ਸੀ, ਮੈਂ ਕੋਟ ਪਾ ਲਿਆ, ਮੈਂ ਤਾਂ ਦਿਹਾੜੀ ਚੱਲਿਆ ਸੀਗਾ।
ਨਾ ਜਦੋਂ ਤੈਨੂੰ ਮੈਂ ਕੱਲ ਕਿਹਾ ਸੀ ਤੂੰ ਕਿਤੇ ਨਹੀਂ ਜਾਣਾ, ਜਾਣਾ ਤਾਂ ਫੈਕਟਰੀ ਜਾਣਾ ਵੀ ਟੋਨੀ ਨਾਲ।
ਹਾਂ ਹਾਂ ਟੋਨੀ ਪੁੱਤ, ਅਨਮੋਲ ਨੂੰ ਆਪਣੇ ਨਾਲ ਲੈ ਕੇ ਜਾ ਫੈਕਟਰੀ।
ਪਰ ਮੰਮੀ।
ਨਹੀਂ ਨਹੀਂ ਤਾਈ ਜੀ, ਮੈਂ ਆਪਦੇ ਕੰਮ ਦੀ ਖੁਸ਼ ਹਾਂਗਾ।
ਅਨਮੋਲ, ਆ ਕੀ ਗੱਲ ਬਣੀ? ਲੋਕ ਕੀ ਕਹਿਣਗੇ, ਐਡੇ ਵੱਡੇ ਘਰ ਦਾ ਮੁੰਡਾ ਦਿਹਾੜੀਆਂ ਕਰੂਗਾ ਹੁਣ? ਤੂੰ ਚੁੱਪ ਕਰਕੇ ਟੋਨੀ ਨਾਲ ਵਗ ਜਾ।
ਚੱਲ ਠੀਕ ਹੈ ਭੈਣੇ, ਲੈ ਜਾਂਦਾ ਫਿਰ ਮੈਂ ਨਾਲ।
ਜਾਓ ਤੁਸੀਂ।
ਰਮਨ, ਉਰੇ ਆ ਪੁੱਤ ਮੇਰੇ ਕੋਲ।
ਹੁਣ ਕੀ ਹੋ ਗਿਆ ਮਾਂ?
ਮੈਨੂੰ ਇਹ ਦੱਸ, ਤੂੰ ਟੋਨੀ ਦੇ ਨਾਲ ਅਨਮੋਲ ਨੂੰ ਭੇਜ ਤਾਂ ਦਿੱਤਾ, ਜੇ ਫੇਰ ਉਹ ਆਪਦੀਆਂ ਚਲਾਕੀਆਂ ਲੱਗਿਆ ਕਰਨ ਫੇਰ ਕੀ ਕਰਾਂਗੇ?
ਮੰਮੀ, ਕਿਧਰੇ ਨਹੀਂ ਕੁਝ ਹੁੰਦਾ ਹੈਗਾ, ਤੁਸੀਂ ਐਵੇਂ ਨਾ ਟੈਨਸ਼ਨ ਲਿਆ ਕਰੋ ਮਾੜੀ ਮਾੜੀ ਗੱਲ।
ਮੰਮੀ ਜੀ, ਮੈਂ ਤਾਂ ਹੀ ਕਹਿੰਦੀ ਸੀ, ਮੈਂ ਰੋਟੀ ਬਣਾਤੀ ਆ।
ਅੱਛਾ ਪੁੱਤ।
ਵੀ ਮੈਂ ਪਾ ਕੇ ਲੈ ਕੇ ਆਵਾਂ ਜਾਂ ਤੁਸੀਂ ਬਾਹਰ ਹੀ ਖਾਓਗੇ?
ਬਾਹਰ ਹਾਂ, ਬਾਹਰੇ ਆਉਣੇ ਆ ਅਸੀਂ।
ਬਾਹਰ ਹੀ ਆ ਜਾਂਦੇ ਹਾਂ।
ਠੀਕ ਹੈ।
ਮਾੜਾ ਜਿਹਾ ਦੇਖ ਕੇ ਬੋਲਿਆ ਕਰ, ਇਹ ਕੰਧਾਂ ਨਾਲ ਹੀ ਲੱਗੀ ਖੜੀ ਹੁੰਦੀ ਹੈ।
ਚੱਲ ਕੋਈ ਨਾ, ਸੁਣਿਆ ਤਾਂ ਨਹੀਂ ਹੋਣਾ।
ਚੱਲ ਸ਼ੁਕਰ ਹੈ, ਕੋਈ ਗੱਲ ਨਹੀਂ, ਸਾਰਾ ਕੁਝ ਸੈੱਟ ਹੋ ਰਿਹਾ, ਤੈਨੂੰ ਕਿਹਾ ਸੀ ਨਾ ਮੈਂ।
ਹਮ, ਇਹ ਤਾਂ ਗੱਲ ਤੇਰੀ ਸਹੀ ਹੈ, ਸਕੀਮ ਤਾਂ ਤੇਰੀ ਲੱਗਦਾ ਵੀ ਕੰਮ ਕਰ ਰਹੀ ਆ। ਚੱਲ ਆਪਾਂ ਰੋਟੀ ਖਾ ਲਈਏ। ਆ ਜਾ ਪੁੱਤ, ਆ ਜਾ, ਖੜੀ ਹੋ ਜਾ।
ਸ਼ੁਕਰ ਹੈ ਪਰਮਾਤਮਾ ਦਾ, ਮੈਨੂੰ ਲੱਗਦਾ ਸਭ ਕੁਝ ਠੀਕ ਹੋ ਜਾਊਗਾ। ਹੁਣ ਅਨਮੋਲ ਨਾ ਫੈਕਟਰੀ 'ਚ ਜਾਣ ਲੱਗ ਗਿਆ, ਮੈਨੂੰ ਆਸ ਆ ਕਿ ਹੁਣ ਸਭ ਕੁਝ ਪਹਿਲਾਂ ਵਾਂਗ ਹੋ ਜਾਊ।
ਕੀ ਕਰੀ ਜਾਂਦੀ ਹੈ ਸਿਮਰ?
ਦੀਦੀ ਕੁਝ ਨਹੀਂ।
ਤੇਰਾ ਰੰਗ ਬੜਾ ਪੀਲਾ ਪੀਲਾ ਹੋ ਰਿਹਾ, ਕੀ ਗੱਲ ਆ?
ਅੱਛਾ ਦੀਦੀ, ਉਹ ਹਨਾ ਦੀਦੀ, ਕਈ ਦਿਨਾਂ ਤੋਂ ਮੇਰੀ ਤਬੀਅਤ ਨਹੀਂ ਠੀਕ ਹੈਗੀ ਤੇ ਐਸਿਡਿਟੀ ਵੀ ਬਣੀ ਪਈ ਆ, ਕਈ ਵਾਰ ਤਾਂ ਮੈਨੂੰ ਉਲਟੀਆਂ ਵੀ ਆ ਗਈਆਂ ਨੇ।
ਡਾਕਟਰ ਕੋਲ ਨਹੀਂ ਗਈ ਫਿਰ?
ਦੀਦੀ ਛੋਟੀ ਜਿਹੀ ਤਾਂ ਗੱਲ ਆ, ਕਈ ਵਾਰ ਆਪਾਂ ਨਾ ਗਲਤ ਖਾ ਪੀ ਲੈਂਦੇ ਹਾਂ, ਉਹਦੇ ਨਾਲ ਵੀ ਉਲਟੀਆਂ ਆ ਜਾਂਦੀਆਂ ਨੇ, ਤਾਂ ਹੀ ਮੈਂ ਡਾਕਟਰ ਕੋਲ ਗਈ ਨਹੀਂ ਹੈਗੀ।
ਚੱਲ ਕੋਈ ਗੱਲ ਨਹੀਂ, ਜੇ ਕਿਸੇ ਚੀਜ਼ ਦੀ ਲੋੜ ਹੋਈ ਨਾ ਤੂੰ ਮੈਨੂੰ ਦੱਸ ਦੀ, ਸੰਗਣ ਦੀ ਲੋੜ ਨਹੀਂ ਹੈਗੀ।
ਦੀਦੀ, ਵੈਸੇ ਕਿਸੇ ਚੀਜ਼ ਦੀ ਲੋੜ ਤਾਂ ਹੈ ਨਹੀਂ, ਪਰ ਅਮ,
ਪਰ ਕੀ? ਪਰ ਕੀ ਚਾਹੀਦਾ ਤੂੰ ਮੈਨੂੰ ਦੱਸ।
ਦੀਦੀ, ਪਹਿਲਾਂ ਮੈਂ ਤਾਈ ਜੀ ਨੂੰ ਵੀ ਕਿਹਾ ਸੀ ਤੇ ਦੀਦੀ ਨੂੰ ਵੀ ਕਿਹਾ ਸੀ, ਪਰ ਮੈਨੂੰ ਇਹ ਨਹੀਂ ਸਮਝ ਆਉਂਦਾ ਮੈਂ ਤੁਹਾਨੂੰ ਕਿਵੇਂ ਕਹਾਂ।
ਹੂੰ ਲੈ, ਇੱਕ ਤਾਂ ਤੂੰ ਮੈਨੂੰ ਦੀਦੀ ਕਹਿਣੀ ਆ, ਉੱਤੋਂ ਤੂੰ ਕਹਿਣ ਤੋਂ ਵੀ ਡਰਦੀ ਆ, ਫਿਰ ਦੱਸ ਕੀ ਗੱਲ ਆ?
ਅਸਲ 'ਚ ਦੀਦੀ ਗੱਲ ਇਹ ਆ ਕਿ ਸਾਡੇ ਕੋਲ ਨਾ ਇੱਕੋ ਹੀ ਕੰਬਲ ਆ ਤੇ ਠੰਡ ਵੀ ਇੰਨੀ ਆ, ਕਈ ਵਾਰ ਤਾਂ ਅਨਮੋਲ ਲੈ ਲੈਂਦੇ ਨੇ ਤੇ ਕਈ ਵਾਰ ਮੈਂ। ਤੇ ਜੇ ਤੁਸੀਂ ਇੱਕ ਕੰਮ ਕਰੋ ਤਾਂ ਤਾਈ ਜੀ ਨੂੰ ਕਹਿ ਕੇ ਰਜ਼ਾਈ ਕਢਾ ਦਿਓ ਪੇਟੀ 'ਚੋਂ।
ਤੂੰ ਡਰਦੀ ਕਿਉਂ ਆ? ਮੈਂ ਆਪੇ ਦੇ ਦੂੰਗੀ ਕੱਢ ਕੇ ਤੈਨੂੰ ਰਜਾਈ, ਠੀਕ ਹੈ? ਤੈਨੂੰ ਤਾਈ ਨੂੰ ਕਹਿਣ ਦੀ ਲੋੜ ਹੀ ਨਹੀਂ ਹੈਗੀ।
ਚਲੋ ਠੀਕ ਹੈ, ਤਾਂ ਵਧੀਆ ਗੱਲ ਆ ਫਿਰ।
ਹਾਂ, ਚਲ ਤੂੰ ਐਂ ਕਰ, ਬਹਿ ਜਾ, ਮੈਂ ਲਿਆਉਣੀ ਆ ਰਜਾਈ, ਠੀਕ ਹੈ?
ਠੀਕ ਹੈ।
ਨਾ ਆਹ ਕੀ ਨਵਾਂ ਡਰਾਮਾ ਹੈ? ਜੇ ਅਸੀਂ ਤੇਰੀਆਂ ਮੰਨੀ ਜਾਂਦੇ ਆ, ਇਹਦਾ ਮਤਲਬ ਇਹ ਥੋੜੀ ਹੈ ਵੀ ਤੂੰ ਹਰੇਕ ਚੀਜ਼ ਚੱਕ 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 ਕੇ ਫੜਾਈ ਜਾਏਂਗੀ।
ਮੰਮੀ, ਜੋ ਮੈਂ ਕਰਦੀ ਆ ਨਾ, ਮੈਨੂੰ ਕਰ ਲੈਣ ਦਿਓ। ਆਪਾਂ ਨੇ ਅਨਮੋਲ ਦੇ ਹਿੱਸੇ ਦੀ ਜ਼ਮੀਨ ਵੀ ਤਾਂ ਨਾ ਲਵਾਉਣੀ ਆ।
ਅੱਛਾ ਅੱਛਾ, ਫੇਰ ਜਿਹੜਾ ਕੁਛ ਮਰਜ਼ੀ ਕਰ ਲਾ।
ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ, ਜੋ ਮੈਂ ਕਰਦੀ ਆ ਨਾ, ਮੇਰੀ ਗੱਲ ਦੇ ਵਿੱਚ ਨਾ ਬੋਲਿਆ ਕਰੋ। ਨਾਲੇ ਹਾਂ ਸੱਚ, ਤੁਸੀਂ ਮੈਨੂੰ ਪੁੱਛਦੇ ਸੀ ਨਾ ਵੀ ਇਹਨੂੰ ਉਲਟੀਆਂ ਕਾਹਤੋਂ ਲੱਗੀਆਂ ਸੀ?
ਹਾਂ ਹਾਂ ਹਾਂ, ਫੇਰ ਫੇਰ ਅੱ-
ਮੈਂ ਉਹ ਤੋਂ ਪੁੱਛ ਲਿਆ, ਕਹਿੰਦੀ ਉਹ ਤਾਂ ਮੇਰਾ ਤੇਜ਼ਾਬ ਜਿਹਾ ਬਣਿਆ ਹੋਇਆ ਸੀ, ਤਾਂ ਕਰਕੇ ਉਲਟੀਆਂ ਲੱਗੀਆਂ ਹੋਈਆਂ ਸੀਗੀਆਂ।
ਸ਼ੁਕਰ ਹੈ ਰੱਬਾ, ਮੈਨੂੰ ਤਾਂ ਐ ਸੀ ਖੌਰੇ ਇਹਨੂੰ ਕੋਈ ਨਵਾਂ ਹੀ ਜੱਬ ਨਾ ਛੜਕਿਆ ਹੋਵੇ।
ਉਹ ਮੰਮੀ, ਕਿਧਰੇ ਨਹੀਂ ਕੁਝ ਹੁੰਦਾ ਹੈਗਾ, ਤੁਸੀਂ ਉਹੀ ਟੈਨਸ਼ਨ ਲਈ ਜਾਂਦੇ ਰਹਿੰਦੇ ਹੋ। ਮੈਨੂੰ ਪਤਾ ਸੀਗਾ ਐਵੇਂ ਦਾ ਕੁਝ ਨਹੀਂ ਹੈਗਾ। ਨਾਲੇ ਸੱਚ, ਮੈਂ ਆਹ ਰਜਾਈ ਦੇ ਕੇ ਆ ਰਹੀ ਹਾਂ ਉਹਨਾਂ ਨੂੰ।
ਪਹਿਲਾਂ ਮੈਨੂੰ ਇਹ ਦੱਸ ਨਾ, ਤੂੰ ਸਾਡੇ ਵੱਲ ਦੀ ਐ ਕਿ ਉਹਨਾਂ ਵੱਲ ਦੀ ਐ?
ਓਹੋ ਮੰਮੀ, ਤੁਸੀਂ ਉਹੀ ਟੈਨਸ਼ਨ ਲਈ ਜਾਂਦੇ ਰਹਿੰਦੇ ਹੋਗੇ। ਮੈਂ ਰਜਾਈ ਤਾਂ ਤਾਂ ਦੇ ਕੇ ਆਉਣੀ ਆ ਕਿ ਠੰਡ ਵੀ ਬਹੁਤ ਜ਼ਿਆਦਾ ਹੈਗੀ, ਤੇ ਇੱਕ ਰਜਾਈ ਦੇ ਦਾਂਗੇ ਫਿਰ ਕੀ ਫਰਕ ਪੈ ਜਾਊਗਾ ਆਪਾਂ ਨੂੰ? ਕੁਝ ਕੱਸਦਾ ਕਿ ਮੈਨੂੰ ਇਹ ਦੱਸੋ।
ਚੱਲ ਠੀਕ ਹੈ, ਜਿਵੇਂ ਤੂੰ ਕਰਦੀ ਐ ਕਰੀ ਚੱਲ, ਕੋਈ ਗੱਲ ਨਹੀਂ।
ਓ ਮੰਮੀ, ਮੈਂ ਆਈ ਆ ਨਾ ਚਾਰ ਦਿਨ, ਮੈਨੂੰ ਆਪਦਾ ਪਲਾਨ ਜਤਾ ਲੈਣ ਦਿਓ, ਵਿੱਚ ਨਾ ਬੋਲਿਆ ਕਰੋ ਮੇਰੀਆਂ ਗੱਲਾਂ ਦੇ।
ਨਾ ਤੈਨੂੰ ਬੜੀ ਹਮਦਰਦੀ ਐ ਇਹਨਾਂ ਨਾਲ, ਕਿਤੇ ਤੈਨੂੰ ਚਾਹ ਪਾਣੀ 'ਚ ਇਹਨਾਂ ਨੇ ਕੁਝ ਖਵਾ ਪਲਿਆ ਤਾਂ ਨਹੀਂ ਦਿੱਤਾ ਜਿਹੜੀ ਇਹਨਾਂ ਦੀ ਇਹ ਬੋਲੀ ਬੋਲਣ ਲੱਗੀ?
ਓ ਮੰਮੀ, ਤੂੰ ਕਿਉਂ ਮੇਰੇ ਤੇ ਸ਼ੱਕ ਕਰਦੀ ਹੈਗੀ? ਮੈਨੂੰ ਕਿਸੇ ਨੇ ਕੁਝ ਨਹੀਂ ਖਵਾਇਆ ਪਿਆਇਆ ਹੈਗਾ, ਨਾਲੇ ਤੁਹਾਡਾ ਹੀ ਫਾਇਦਾ ਕਰਦੀ ਫਿਰਦੀਆਂ ਨੇ ਮੈਂ ਕਰਦੀ ਆ ਕੁਝ।
ਨਾ ਇਹ 'ਚ ਸਾਡਾ ਕਾਹਦਾ ਫਾਇਦਾ? ਰਜਾਈ ਤੂੰ ਉਹਨਾਂ ਨੂੰ ਦੇਣ ਚੱਲੀ ਐ।
ਮੰਮੀ, ਜੇ ਦੋ ਮਹੀਨੇ ਨਾ ਕਿਸੇ ਨੂੰ ਰਜਾਈ ਦੇ ਦਾਂਗੇ, ਕਿਧਰੇ ਨਹੀਂ ਇਹ ਘਸਦੀ ਹੈਗੀ। ਦੱਸ, ਜੇ ਦੋ ਮਹੀਨੇ ਲੈ ਲੈਣਗੇ ਫਿਰ ਕੀ ਹੋ ਜਾਊਗਾ?
ਦੀਦੀ ਹਜੇ ਤੱਕ ਰਜ਼ਾਈ ਨਹੀਂ ਲੈ ਕੇ ਆਏ, ਮੈਨੂੰ ਲੱਗਦਾ ਨਾ ਤਾਈ ਨੇ ਮਨਾ ਕਰਤਾ ਹੋਣਾ ਉਹਨਾਂ ਨੂੰ।
ਆ ਲੈ ਸਿਮਰ, ਆ ਰੱਖ ਕੰਬਲ।
ਅੱਛਾ ਠੀਕ ਹੈ ਦੀਦੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਆਉਣ ਕਰਕੇ ਨਾ ਅਨਮੋਲ ਨੂੰ ਫੈਕਟਰੀ 'ਚ ਕੰਮ ਮਿਲ ਗਿਆ, ਮੇਰੀ ਥੋੜ੍ਹੀ ਬਹੁਤ ਇੱਜ਼ਤ ਹੋਣ ਲੱਗ ਗਈ ਇਸ ਘਰ 'ਚ ਤੇ ਸਾਨੂੰ ਰਜ਼ਾਈ ਵੀ ਮਿਲ ਗਈ।
ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲਿਆ ਕਰ, ਹੌਲੀ ਹੌਲੀ ਸਭ ਠੀਕ ਹੋ ਜਾਊਗਾ। ਨਾਲੇ ਮੇਰੀ ਗੱਲ ਸੁਣ, ਮੈਂ ਹੁਣ ਮੰਮੀ ਕੋਲੇ ਜਾ ਰਹੀ ਹਾਂ। ਮੰਮੀ ਕਹੂਗੀ ਸਾਰਾ ਦਿਨ ਸਿਮਰ ਨਾਲ ਗੱਲਾਂ ਮਾਰੇਂਗੀ ਜਾਂ ਮੇਰੇ ਨਾਲ ਵੀ ਕੋਈ ਗੱਲ ਕਰੇਂਗੀ।
ਚਲੋ ਕੋਈ ਗੱਲ ਨਹੀਂ, ਤੁਸੀਂ ਜਾ ਕੇ ਬੈਠੋ।
ਠੀਕ ਆ, ਜੇ ਕਿਸੇ ਹੋਰ ਚੀਜ਼ ਦੀ ਲੋੜ ਹੋਈ ਤਾਂ ਮੈਨੂੰ ਦੱਸ ਦੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਠੀਕ ਹੈ।
ਅਨਮੋਲ, ਆ ਗਏ ਤੁਸੀਂ?
ਮੈਂ ਤਾਂ ਆ ਗਿਆ ਯਾਰ।
ਬਹਿ ਜਾਓ, ਬਹਿ ਜਾਓ, ਠੰਡ ਬਹੁਤ ਹੋਈ ਪਈ ਆ।
ਬਾਹਲੀ ਠੰਡ ਹੋਈ ਪਈ ਆ ਬਾਹਰ ਤਾਂ ਅੱਜ।
ਮੈਂ ਵੀ ਕੰਮ ਨਿਬੇੜ ਕੇ ਜੇ ਬਹਿ ਗਈ ਸੀ।
ਚਲ ਵਧੀਆ ਗੱਲ ਆ।
ਸੱਚ, ਕਿਵੇਂ ਰਿਹਾ ਤੁਹਾਡਾ ਫੈਕਟਰੀ 'ਚ ਅੱਜ ਦਿਨ?
ਦਿਨ ਤਾਂ ਵਧੀਆ ਸੀ, ਪਰ ਯਾਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਇੱਕੋ ਦਮ ਮੈਨੂੰ ਫੈਕਟਰੀ ਲੈ ਜਾਣ ਵਾਸਤੇ ਕਿਵੇਂ ਤਿਆਰ ਹੋ ਗਏ।
ਤੁਸੀਂ ਨਾ ਬਹੁਤ ਜ਼ਿਆਦਾ ਡੂੰਘਾ ਸੋਚਦੇ ਹੋ। ਤੁਹਾਨੂੰ ਪਤਾ ਤਾਂ ਹੈ ਭੈਣ ਆਈ ਹੋਈ ਆ, ਨਾਲੇ ਭੈਣ ਨੇ ਕਿਹਾ ਸੀਗਾ ਕਿ ਮੇਰੇ ਹੁੰਦੇ ਹੋਏ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਦੀਦੀ ਨੇ ਸਮਝਾਇਆ ਹੋਣਾ ਇਹਨਾਂ ਨੂੰ।
ਉਹ ਸਮਝਾਇਆ ਤਾਂ ਹੈਗਾ, ਉਹ ਤਾਂ ਮੈਂ ਤੇਰੀ ਗੱਲ ਮੰਨਦਾ, ਪਰ ਯਾਰ ਇੱਕ ਮਿੰਟ 'ਚ ਆਪਣੇ ਨਾਲ ਚੰਗੇ ਹੋ ਜਾਂਦੇ ਆ ਤੇ ਇੱਕ ਮਿੰਟ 'ਚ ਆਪਣੇ ਨਾਲ ਮਾੜੇ ਹੋ ਜਾਂਦੇ ਆ। ਗੱਲ ਕੀ ਹੈ ਯਾਰ?
ਆਪਾਂ ਨੂੰ ਨਾ ਗਲਤ ਨਹੀਂ ਸੋਚਣਾ ਚਾਹੀਦਾ। ਚਲ ਹੈ ਤਾਂ ਇਹ ਆਪਣੇ ਹੀ ਆ, ਕੋਈ ਗੱਲ ਨਹੀਂ। ਮੈਨੂੰ ਲੱਗਦਾ ਹੁਣ ਇਹਨਾਂ ਨੂੰ ਸਮਝ ਆ ਗਈ ਹੋਣੀ ਆ।
ਸਹੀ ਗੱਲ ਆ। ਉਹ ਚੱਲ ਕੋਈ ਗੱਲ ਨਹੀਂ, ਛੱਡ ਇਹਨਾਂ ਗੱਲਾਂ ਨੂੰ। ਤੂੰ ਐਂ ਕਰ, ਚਾਹ ਬਣਾ ਕੇ ਲਿਆ ਮੇਰੇ ਵਾਸਤੇ ਥੋੜੀ ਜਿਹੀ।
ਹੂੰ, ਤੁਸੀਂ ਬੈਠੋ, ਮੈਂ ਚਾਹ ਬਣਾ ਲਿਆਉਂਦੀ ਹਾਂ ਹੁਣੇ।
ਨਾਲੇ ਰੋਟੀ ਵੀ ਲਿਆਈ ਆਈ ਜੇ ਪਈ ਹੋਈ।
ਠੀਕ ਹੈ।
ਹੂੰ, ਬਾਹਲੀ ਠੰਡ ਹੋਈ ਪਈ ਐ ਤਾਂ ਬਾਹਰ।
ਲੈ ਮਾਂ, ਹੁਣ ਤਾਂ ਮੈਂ ਅਨਮੋਲ ਨੂੰ ਵੀ ਕੰਮ ਤੇ ਲਿਜਾਣ ਲੱਗ ਗਿਆ ਨਾਲ, ਹੁਣ ਤਾਂ ਖੁਸ਼ ਹੋ?
ਮੈਨੂੰ ਨਾ ਪੁੱਛ ਤੂੰ, ਇਹ ਆਪਦੀ ਭੈਣ ਨੂੰ ਪੁੱਛ।
ਮੇਰੀ ਗੱਲ ਸੁਣੋ, ਤੁਸੀਂ ਜੋ ਵੀ ਕਰ ਰਹੀ ਆ ਨਾ, ਮੈਂ ਤੁਹਾਡੀ ਭਲਾਈ ਵਾਸਤੇ ਕਰ ਰਹੀ ਆ। ਜੋ ਮੈਂ ਕਹਿੰਨੀ ਆ ਬਸ ਤੁਸੀਂ ਕਰੀ ਜਾਓ।
ਭੈਣੇ, ਸਾਨੂੰ ਤਾਂ ਕੋਈ ਭਲਾਈ ਦਿਖਦੀ ਨਹੀਂ ਇਸ 'ਚ।
ਵੇ ਚੰਗਾ, ਹੁਣ ਤੁਸੀਂ ਨਿਆਣਿਆਂ ਵਾਂਗੂ ਲੜਨ ਨਾ ਲੱਗ ਜਿਓ। ਜਿਹੜਾ ਕੁਝ ਕਰ ਰਹੀ ਹੈ, ਇਹ ਠੀਕ ਹੀ ਕਰ ਰਹੀ ਹੈ। ਬਾਕੀ ਦੂਜੀ ਗੱਲ, ਹੁਣ ਆਪਾਂ ਇਕੱਠੇ ਜੇ ਹੁੰਦੇ ਜਾਂਦੇ ਆ, ਮੈਨੂੰ ਲੱਗਦਾ ਸਾਰਾ ਕੁਝ ਠੀਕ ਹੋਈ ਜਾਂਦਾ।
ਤਾਂ ਹੀ ਤਾਂ ਮਾਂ ਮੈਂ ਕਹਿਣੀ ਆ, ਜਿਹੜਾ ਕੁਛ ਮੈਂ ਕਹੀ ਜਾਂਦੀ ਆ ਤੁਸੀਂ ਕਰੀ ਜਾਓ, ਹੌਲੀ ਹੌਲੀ ਤੁਹਾਨੂੰ ਪਤਾ ਲੱਗ ਜੂਗਾ।
ਮੰਮੀ, ਮੈਂ ਤਾਂ ਇਹ ਕਹਿੰਦਾ ਸੀ ਵੀ ਲੋਹਾ ਵੀ ਗਰਮ ਹੈ, ਕਿਉਂ ਨਾ ਹਥੌੜਾ ਮਾਰੀ ਦਿੰਨੇ ਆ।
<laughs>
<laughs>